ਕਲਕੱਤੇ ਖਿਲਾਫ ਅੱਜ ਪੰਜਾਬ ਨੇ ਇਕੱਲਾ ਮੈਚ ਨਹੀਂ ਜਿੱਤਿਆ, ਸਗੋਂ ਪੰਜਾਬ ਦੇ ਲੋਕਾਂ ਦਾ ਦਿਲ ਵੀ ਜਿੱਤਿਆ। ਤੇ ਜੇਕਰ shreyas-iyer ਦੀ ਗੱਲ ਕਰੀਏ ਤਾਂ shreyas-iyer ਨੇ ਨਾ ਸਿਰਫ ਆਪਣੀ ਬੇਇੱਜ਼ਤੀ ਦਾ ਬਦਲਾ ਲਿਆ, ਸਗੋਂ ਇੱਕ ਨਵਾਂ ਇਤਿਹਾਸ ਵੀ ਬਣਾ ਦਿੱਤਾ। IPL ਦੇ ਇਤਿਹਾਸ ਵਿੱਚ ਅੱਜ ਤੱਕ ਦਾ ਸਭ ਤੋਂ ਛੋਟਾ ਟੋਟਲ ਹੈ ਜਿਹੜਾ ਉਹਨੂੰ ਡਿਫੈਂਡ ਕੀਤਾ ਵਾ। ਤਾਂ ਪੰਜਾਬ ਦੀ ਟੀਮ ਨੇ ਕਮਾਲ ਕਰਤਾ, ਬੱਲੇ ਬੱਲੇ ਕਰਵਾਤੀ ਆ। ਅਸਲ ਮਾਇਨਿਆਂ ਦੇ ਵਿੱਚ ਅੱਜ ਦੱਸਿਆ ਕਿ ਪੰਜਾਬ ਵਾਲੇ ਕਿੰਗ ਕਿਉਂ ਨੇ, ਪੰਜਾਬ ਵਾਲਿਆਂ ਨੂੰ ਕਿੰਗ ਕਿਉਂ ਕਿਹਾ ਜਾਂਦਾ ਵਾ। ਤਾਂ ਪੰਜਾਬ ਨੇ ਜਿੱਥੇ ਪਹਿਲਾਂ ਪਿਛਲੇ ਸੀਜ਼ਨ ਸਭ ਤੋਂ ਵੱਡਾ ਰਨ ਚੇਜ਼ ਕੀਤਾ ਸੀ, ਉੱਥੇ ਹੀ ਇਸ ਸੀਜ਼ਨ ਦੇ ਵਿੱਚ ਹੁਣ ਪੰਜਾਬ ਨੇ ਸਭ ਤੋਂ ਛੋਟਾ ਜਿਹੜਾ ਰਨ ਚੇਜ਼ ਆ ਉਸ ਨੂੰ ਡਿਫੈਂਡ ਕੀਤਾ ਵਾ। ਤਾਂ ਇਹ ਤਸਵੀਰਾਂ ਮੈਚ ਦੀਆਂ ਨੇ, ਜਦੋਂ ਰਿੰਕੂ ਸਿੰਘ ਆਊਟ ਹੋਇਆ ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਜਦੋਂ ਇੱਕ ਇੱਕ ਕਰਕੇ ਕਲਕੱਤੇ ਦੀਆਂ ਵਿਕਟਾਂ ਡਿੱਗ ਰਹੀਆਂ ਸੀ ਤਾਂ ਉਸ ਸਮੇਂ ਗਰਾਊਂਡ ਦੇ ਵਿੱਚ ਕੀ ਮਾਹੌਲ ਸੀ। ਤਾਂ ਆਹ ਚੋਬਰਾਂ ਨੇ ਅੱਜ ਕਮਾਲ ਕੀਤੀ ਆ, ਭਾਵੇਂ ਚਾਹਲ ਹੋਵੇ ਭਾਵੇਂ shreyas-iyer ਹੋਵੇ, ਕਿਉਂਕਿ ਅਈਅਰ ਦੇ ਵੱਲੋਂ ਅੱਜ ਕਪਤਾਨੀ ਆ ਜਿਹੜੀ ਉਹ ਬੜੀ ਵਧੀਆ ਕੀਤੀ ਗਈ ਆ। ਸਭ ਤੋਂ ਅਹਿਮ ਗੱਲ ਆ ਕਿ ਜੋ ਬੋਲਿੰਗ ਚੇਂਜਸ ਕੀਤੀਆਂ ਗਈਆਂ ਨੇ, ਜੋ ਸ਼ੁਰੂਆਤ ਅਰਸ਼ਦੀਪ ਤੋਂ ਬਿਨਾਂ ਕੀਤੀ ਗਈ ਸਟਾਰਟਿੰਗ ਦੇ ਵਿੱਚ, ਜਿਸ ਤਰੀਕੇ ਅਰਸ਼ਦੀਪ ਤੋਂ ਓਵਰ ਪਹਿਲਾਂ ਨਹੀਂ ਕਰਵਾਇਆ, ਪਹਿਲਾਂ ਦੂਸਰੇ ਬੋਲਰਸ ਲਗਾਏ ਗਏ। ਤਾਂ ਇਹ ਸਭ ਤੋਂ ਅਹਿਮ ਗੱਲ ਆ ਕਿ ਕਪਤਾਨ ਦੀ ਕੀ ਸੋਚ ਸੀ, ਕਪਤਾਨ ਕਿਸ ਤਰੀਕੇ ਕਪਤਾਨੀ ਕਰ ਰਿਹਾ ਸੀ। ਟੋਟਲ ਬੇਸ਼ੱਕ ਛੋਟਾ ਸੀ, ਪਰ ਮੈਕਸਵੈਲ ਦੀ ਜੇਕਰ ਗੱਲ ਕਰੀਏ ਤਾਂ ਬੈਟਿੰਗ ਦੇ ਵਿੱਚ ਇੱਕ ਵਾਰ ਫਿਰ ਤੋਂ ਫੇਲ ਰਿਹਾ, ਪਰ ਬੋਲਿੰਗ ਦੇ ਵਿੱਚ ਅਕਸਰ ਸਮੇਂ ਦੇ ਉੱਪਰ ਆ ਕੇ ਮੈਕਸਵੈਲ ਜਿਹੜਾ ਕੰਮ ਆਉਂਦਾ ਵਾ। ਤਾਂ ਅੱਜ ਵੀ ਉਸੇ ਤਰੀਕੇ ਦੇ ਨਾਲ ਮੈਕਸਵੈਲ ਨੇ ਵਿਕਟ ਜਿਹੜੀ ਕੱਢੀ ਆ ਤੇ ਇੱਕ ਅਹਿਮ ਬੈਟਸਮੈਨ ਦੀ ਵਿਕਟ ਜਿਹੜੀ ਉਹ ਮੈਕਸਵੈਲ ਦੇ ਵੱਲੋਂ ਲਈ ਗਈ ਆ। ਤਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਜ਼ਰੂਰ ਮੈਕਸਵੈਲ ਨੇ ਵੀ ਵਧੀਆ ਬੋਲਿੰਗ ਕੀਤੀ। ਤਾਂ yuzvendra chahal ਪੂਰੇ ਜੇਕਰ ਪਿਛਲੇ IPL ਦਾ ਹੁਣ ਤੱਕ ਦੇ ਜਿੰਨੇ ਮੈਚ ਹੋਏ ਆ ਪੂਰੇ ਸੀਜ਼ਨ ਦੀ ਹੁਣ ਤੱਕ ਦੇ, ਚਾਹਲ ਦੀ ਬੋਲਿੰਗ ਜਿਹੜੀ ਇੰਨੀ ਖਾਸ ਨਹੀਂ ਲੱਗ ਰਹੀ ਸੀ, ਲੱਗ ਰਿਹਾ ਸੀ ਕਿ ਚਾਹਲ ਦੀ ਫਾਰਮ ਜਿਹੜੀ ਉਹ ਬਿਲਕੁਲ ਨਹੀਂ ਆ, ਪਰ ਅੱਜ ਦੇ ਮੈਚ 'ਚ ਚਾਹਲ ਨੇ ਦੱਸਤਾ ਕਿ ਮੈਂ ਵੀ ਮੈਚ ਆਪਣੇ ਦਮ 'ਤੇ ਜਿਤਾ ਸਕਦਾ। ਤਾਂ ਇਕੱਲੇ ਨੇ ਬੜੀ ਵਧੀਆ ਬੋਲਿੰਗ ਕੀਤੀ ਆ ਅਤੇ ਕਲਕੱਤੇ ਦੀ ਐਸੀ ਤੈਸੀ ਦਿੱਤੀ ਆ। ਉੱਥੇ ਹੀ ਰਸਲ, ਇੱਕ ਵਾਰੀ ਤਾਂ ਲੱਗਿਆ ਸੀ ਕਿ ਸ਼ਾਇਦ ਰਸਲ ਕੰਮ ਤਮਾਮ ਕਰ ਦੂ ਪੰਜਾਬ ਦਾ, ਪਰ ਵਧੀਆ ਜਿਸ ਤਰੀਕੇ ਦੀ ਪਰਫੋਰਮੈਂਸ ਰਹੀ ਆ ਪੰਜਾਬ ਦੀ, ਤਾਂ ਪੰਜਾਬ ਨੇ ਮੈਚ ਜਿੱਤ ਕੇ ਕਮਾਲ ਕਰਤਾ ਵਾ। ਤਾਂ ਹਾਲਾਂਕਿ ਬੈਟਿੰਗ ਦੇ ਵਿੱਚ ਇਹ ਫੇਲ ਰਹੇ ਸੀ ਜਿਹੜੇ ਬੈਟਸਮੈਨ ਨੇ, ਭਾਵੇਂ ਮੈਕਸਵੈਲ ਹੋਵੇ ਜਾਂ ਹੋਰ ਪਲੇਅਰ ਹੋਣ, ਪਰ ਫਿਰ ਵੀ ਉਸ ਤਰੀਕੇ। ਤਾਂ ਵਰੁਣ ਚੱਕਰਵਰਤੀ ਨੇ ਇੱਕ ਗੱਲ ਇਹ ਵੀ ਕਹੀ ਸੀ ਜਦੋਂ ਪਹਿਲੀ ਇਨਿੰਗ ਖਤਮ ਹੋਈ ਤਾਂ ਵਰੁਣ ਚੱਕਰਵਰਤੀ ਦਾ ਕਹਿਣਾ ਸੀ ਕਿ ਇਹ ਜੋ ਪਿੱਚ ਹੈ 190 ਸਕੋਰਾਂ ਵਾਲੀ ਹੈ, ਪਰ ਪੰਜਾਬ ਨੇ 111 ਨੂੰ ਡਿਫੈਂਡ ਕਰਕੇ ਵੀ ਕਮਾਲ ਕਰਤੀ ਆ। ਤਾਂ ਇਹਨਾਂ ਬੋਲਰਾਂ ਦੀ ਤਾਰੀਫ ਕਰਨੀ ਵੀ ਬਣਦੀ ਆ। ਤਾਂ ਆਹ ਮੁੰਡੇ ਨੇ ਵੀ ਅੱਜ ਡੈਬਿਊ ਕੀਤਾ ਸੀ, ਪਹਿਲੇ ਮੁਕਾਬਲੇ ਦੇ ਵਿੱਚ ਹੀ ਵਧੀਆ ਪਰਫੋਰਮੈਂਸ ਜਿਹੜੀ ਰਹੀ ਆ। ਤਾਂ Quinton de Kock ਨੂੰ ਇਹਦੇ ਵੱਲੋਂ ਆਊਟ ਕੀਤਾ ਗਿਆ ਵਾ। ਤਾਂ ਵਧੀਆ ਇੱਕ ਟੀਮ ਪਰਫੋਰਮੈਂਸ ਆ ਜਿਹੜੀ ਉਹ ਪੰਜਾਬ ਦੀ ਅੱਜ ਦੇਖਣ ਨੂੰ ਮਿਲੀ ਆ। ਜਿਸ ਤਰੀਕੇ ਦਾ ਇਹ ਮੁਕਾਬਲਾ ਰਿਹਾ, ਜਿਸ ਤਰੀਕੇ ਦਾ ਮੈਚ ਰਿਹਾ ਵਾ। ਤਾਂ ਬੱਲੇ ਬੱਲੇ ਆ ਜਿਹੜੀ ਉਹ ਪੰਜਾਬ ਦੀ ਟੀਮ ਨੇ ਕਰਵਾਈ ਆ। ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਅੱਜ ਦੇ ਮੁਕਾਬਲੇ 'ਚ ਕਿਹੜੀ ਗੱਲ ਖਾਸ ਲੱਗੀ ਜਾਂ ਤੁਸੀਂ ਕੀ ਸੋਚ ਰਹੇ ਸੀ, ਤੁਹਾਨੂੰ ਕੀ ਲੱਗ ਰਿਹਾ ਸੀ ਕਿ ਪੰਜਾਬ ਦੀ ਟੀਮ ਇਹ ਮੈਚ ਜਿੱਤ ਸਕਦੀ ਆ, ਜਾਂ ਤੁਹਾਨੂੰ ਕੀ ਲੱਗਦਾ ਸੀ ਕਿ ਕਿੰਨੀਆਂ ਕੁ ਸਕੋਰਾਂ ਜਾਂ ਕਿੰਨੇ ਕੁ ਓਵਰ ਤੱਕ ਜਾ ਕੇ ਇਹ ਮੈਚ ਜਿਹੜਾ ਖਤਮ ਹੋਏਗਾ। ਤੁਸੀਂ ਕੀ ਸੋਚ ਰਹੇ ਸੀ ਪੂਰੇ ਮੁਕਾਬਲੇ ਬਾਰੇ, ਉਹ ਵੀ ਕਮੈਂਟਾਂ 'ਚ ਜ਼ਰੂਰ ਦੱਸੋ। ਤੇ ਕਿਹੜੇ ਖਿਡਾਰੀ ਦੀ ਪਰਫਾਰਮੈਂਸ ਆ ਜਿਹੜੀ ਉਹ ਤੁਹਾਨੂੰ ਖਾਸ ਲੱਗੀ ਆ। ਤਾਂ ਪੰਜਾਬ ਨੇ ਅੱਜ ਬੱਲੇ ਬੱਲੇ ਕਰਾਈ ਆ, ਪੰਜਾਬ ਦੇ ਖਿਲਾਫ ਬੋਲਣ ਵਾਲਿਆਂ ਦਾ ਮੂੰਹ ਬੰਦ ਕਰਾਇਆ, ਭਾਵੇਂ ਕਮੈਂਟਰ ਹੋਣ, ਭਾਵੇਂ ਜਿਹੜੀਆਂ ਦੂਜੀਆਂ ਟੀਮਾਂ ਦੇ ਸਪੋਰਟਰ ਹੋਣ, ਹਰ ਇੱਕ ਦਾ ਮੂੰਹ ਬੰਦ ਕਰਵਾਇਆ ਪੰਜਾਬ ਦੀ ਟੀਮ ਨੇ। ਤਾਂ ਬੱਲੇ ਬੱਲੇ ਆ ਜਿਹੜੀ ਉਹ ਕਰਾਤੀ ਆ। ਤਾਂ ਇੱਕ ਗੱਲ ਤਾਂ ਪੱਕੀ ਆ ਕਿ ਪੰਜਾਬ ਦੀ ਟੀਮ ਨੇ ਇਸ ਵਾਰ ਉਹ ਕੀਤਾ ਵਾ ਜਿਹੜਾ ਕਿਸੇ ਨੇ ਨਹੀਂ ਕੀਤਾ ਸੀ। ਪਿਛਲੇ ਸੀਜ਼ਨ ਦੇ ਵਿੱਚ ਸਭ ਤੋਂ ਵੱਡਾ ਰਨ ਚੇਜ਼ ਕੀਤਾ ਤੇ ਇਸ ਵਾਰ ਸਭ ਤੋਂ ਛੋਟਾ ਟੋਟਲ ਆ ਜਿਹੜਾ ਉਹਨੂੰ ਡਿਫੈਂਡ ਕੀਤਾ। ਤਾਂ ਪੰਜਾਬ ਦੀ ਟੀਮ ਨੇ ਸ਼ਾਨਦਾਰ ਮੈਚ ਦੇ ਵਿੱਚ ਸ਼ਾਨਦਾਰ ਜਿੱਤ ਜਿਹੜੀ ਹਾਸਲ ਕੀਤਾ। ਤੇ shreyas-iyer ਦਾ ਜਿਵੇਂ ਕਹਿਣਾ ਸੀ ਕਿ ਮੈਂ ਪਿਛਲੀ ਵਾਰ ਕਲਕੱਤੇ ਨੂੰ ਚੈਂਪੀਅਨ ਬਣਾਇਆ ਪਰ ਉਸ ਤਰੀਕੇ ਦੀ ਇੱਜ਼ਤ ਨਹੀਂ ਮਿਲੀ, ਤਾਂ ਕਿਤੇ ਨਾ ਕਿਤੇ ਅਈਅਰ ਨੇ ਵੀ ਆਪਣਾ ਬਦਲਾ ਜਿਹੜਾ ਉਹ ਕਲਕੱਤੇ ਤੋਂ ਅੱਜ ਲਿਆ।